ਟੀ ਮਾਰਦੇ ਚਾਰੇ ਉੱਤੇ ਖੜ ਕੇ ਕਾਲ ਜੀ ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ ਸੋ ਕੀ ਹਾਲ ਚਾਲ ਨੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਸੋ ਅੱਜ ਆਪਾਂ ਚੱਲੇ ਨੀਣਨ ਦੇਵੀ ਨੀਣਾ ਦੇਵੀ ਯਾਤਰਾ ਦਾ ਪਹਿਲਾ ਦਿਨ ਹੈ ਤਾਂ ਆਪਾਂ ਪਿੰਡੋਂ 15 ਕਿਲੋਮੀਟਰ ਦੀ ਦੂਰੀ ਤੇ ਮਸਤ ਮਾਣਾ ਸ੍ਰੀ ਮਸਤ ਮਾਣਾ ਸਾਹਿਬ ਪਹੁੰਚਿਆ ਤਾਂ ਇੱਥੋਂ ਝੰਡੀਆਂ ਲਾਉਂਦੇ ਆਂ ਮੋਟਰਸਾਈਕਲਾਂ ਦੇ ਦੇਖ ਕਰਾਈ ਹੈ ਤਾ ਇੱਥੋਂ ਯਾਤਰਾ ਆਪਾਂ ਸ਼ੁਰੂ ਕਰਾਂਗੇ ਤਾਇਆ ਝੰਡੀਆਂ ਬੰਨ ਰਿਹਾ ਪਹਿਲਾਂ ਮਿੰਟੂ ਅੱਜ ਆਪਾਂ ਤਿੰਨੇ ਜਣੇ ਮਿੰਟੂ ਤਾਇਆ ਮੈਂ ਤਾਇਆ ਝੰਡੀ ਬੰਨ ਰਿਹਾ ਦੇਖੋ ਸੋ ਆਜੋ ਕਰਦੇ ਆ ਯਾਤਰਾ ਸਟਾਰਟ ਕਿਉਂਦਾ ਆ ਤਾਇਆ ਨੇ ਇੰਦਰ ਮਿੰਟੂ ਦੇ ਮੋਟਰਸਾਈਕਲ ਤੇ ਬੈਗ ਬੰਨਤਾ ਤੇ ਝੰਡੀ ਵੀ ਨਾਲ ਦੀ ਨਾਲ ਲਾਤੀ ਆਪਣੇ ਵਾਲੇ ਤੇ ਹੈਲਮਟ ਲਟੰਗਿਆ ਪਿਆ ਉਹ ਖੜਾ ਝੋਟ ਉਹਦੇ ਝੰਡਾ ਦੇਖਦੇ ਆ ਕਿੰਦਾਂ ਦਾ ਸੈੱਟ ਆਊਗਾ ਮੈਜ਼ਰਮੈਂਟੂ ਨੇ ਆ ਵੀ ਵਧੀਆ ਝੰਡੀ ਦੀ ਇਹ ਬਾਲੀ ਉਹਨੇ ਹੱਲਣੀ ਨਹੀਂ ਹੈ ਨਾ ਅੱਖਾਂ ਹੀ ਨਹੀਂ ਵਧਣੀਆਂ ਹੂੰ ਅੱਖਾਂ ਜੀ ਨਹੀਂ ਨਾ ਵਧਣੀਆਂ ਉਹ ਅੱਖਾਂ ਜੀ ਵਧੂ ਉੱਪਰ ਕਰ ਲੀ ਠੀਕ ਆ ਗਾਦੀ ਵੀ ਬਣਾਈ ਬਾਈ ਤੇ ਦੁੱਗਾਂ ਵਾਲਾ ਫਿਰਦਾ ਇਧਰ ਪਿੱਛੇ ਰਿਹਾ ਕਿਉਂ ਕਿਵੇਂ ਆ ਅਜੇ ਦੁੱਗਣਾ ਵੀ ਨਾ ਨਾ ਦੇ ਵੀ ਜਾ ਰਿਹਾ ਨਾ ਨਾ ਦੇ ਵੀ ਜਾ ਰਿਹਾ ਵੀਰੇ ਮਾਤਾ ਦੇ ਦਰਸ਼ਨ ਕਰਨ ਮੈਂ ਕਿਹਾ ਚਲੋ ਕਰਿਆਈਏ ਹਨਾ ਜ਼ਰੂਰੀ ਲੈਗੇ ਠੀਕ ਹੈ ਸਾਲ ਬਾਅਦ ਚਾਲਾ ਆਉਂਦਾਗਾ ਮੈਂ ਯਾਤਰਾ ਕਰਨੀ ਜ਼ਰੂਰੀ ਆ ਯਾਤਰਾ ਕਰਨੀ ਜ਼ਰੂਰੀ ਆ ਹੁਣ ਸੰਤ ਬਾਬਾ ਆਤਰ ਸਿੰਘ ਜੀ ਦੇ ਖੜੇ ਆਗੇ ਦੇਖ ਕਰਾ ਕੇ ਤੁਰਦੇ ਆਨਵਾ ਅਸ਼ੀਰਵਾਦ ਲੈ ਕੇ ਅਸ਼ੀਰਵਾਦ ਲੈ ਕੇ ਯਾਤਰਾ ਉਰੂ ਹੀ ਸਟਾਰਟ ਹੁੰਦੀ ਆ ਉਰੂ ਹੀ ਸਟਾਰਟ ਹੁੰਦੀ ਆ ਆਪਣਾ ਘਰ ਆ ਇਹ ਜਾ ਕੇ ਮੰਦਰ ਤੇ ਖਤਮ ਹੋ ਜੂ ਯਾ ਮੰਦਰ ਤੇ ਜਾ ਕੇ ਖਤਮ ਆਏ ਸਾਲ ਜਾਣੇ ਬਾਈ ਕਿੰਨੇ ਜਾਣੇ ਜਾ ਰਹੇ ਆ ਅੱਜ ਤੋਂ ਅਸੀਂ ਹੈਗੇ ਆ 15 ਕੇ ਜਾਣੇ 15 ਜਾਣੇ ਮੋਟਰਸਾਈਕਲਾਂ ਤੇ ਮੋਟਰਸਾਈਕਲ ਦੇ ਮੋਟਰਸਾਈਕਲਾਂ ਦਾ ਸੁਆਦ ਵੱਧਾ ਹੁੰਦਾ ਗੱਡੀ ਨਾਲੋਂ ਵੱਧਾ ਹੁੰਦਾ ਗੱਡੀ ਵੀ ਹੈਗੀਆਂ ਨੇ ਘਰ ਦੀਆਂ ਨੇ ਇਹ ਵੀ ਨਹੀਂ ਵੀ ਕੁਝ ਕਰਾਈ ਤੇ ਉਹਦੇ ਸੁਆਦ ਨਹੀਂ ਆਉਂਦੇ ਤੇ ਵੀ ਪਰ ਉਹ ਤੇ ਮੋਟਰਸਾਈਕਲ ਵਾਲਾ ਸੁਆਦ ਨਹੀਂ ਆਉਂਦਾ ਆਉਂਦਾ ਨਹੀਂ ਉਹ ਹੀ ਤਾਂ ਗੱਲ ਕਰਦਾ ਵੀ ਮੋਟਰਸਾਈਕਲ ਵਾਲਾ ਜਿਹੜਾ ਸੁਆਦ ਆ ਉਹ ਲੱਗਿਆ ਕਿਉਂ ਤਾਇਆ ਲਾ ਦੀ ਬੋਲਡ ਤੇ ਚੰਡੀ ਮਿੰਟੂ ਦੱਸ ਗਿਆ ਲਵਾ ਰਿਹਾ ਵੀ ਆਏ ਨਹੀਂ ਇੱਥੋਂ ਐ ਲਾਉਣੀਆਂ ਤਾਇਏ ਦੇ ਬੈਗ ਮੋਢੇ ਉਂਝੀ ਆ ਬੈਗ ਵਿੱਚ ਨਹੀਂ ਲਾਉਂਦਾ ਤਾਇਆ ਕਹਿੰਦਾ ਆਹ ਪਾਇਆ ਮਾ ਸਾਹ ਕਹਿੰਦਾ ਠੀਕ ਹਾਜੀ ਮਾਤ ਤੇ ਫੜ ਕੇ ਬਈ ਹਾਂ ਇਹ ਤਾਂ ਇਹ ਸਾਈਡ ਲਾਈਨ ਖਾਤਰਾ ਵੀ ਇੱਧਰ ਮੁੜਨਾ ਇੱਧਰ ਮੁੜਨਾ ਪਾਇਆ ਕਹਿੰਦਾ ਸਭ ਰੂਟ ਪਾ ਦੇਦਾ ਹੈ ਬੈਗ ਫੇਰ ਲਾਹਾਂਗੇ ਹੁਣ ਕਹਿੰਦਾ ਕਿਹੜਾ ਮਦਾਨ ਜਿਹੜਾ ਹੁਣ ਕਰ ਛੰਡਾ ਹੀ ਲਾਉਣਾ ਕਹਿੰਦਾ ਹੁਣ ਤਾਂ ਛੰਡਾ ਹੀ ਲਾਉਣਾ ਹੈ ਹੁਣ ਕੀ ਮਦਾਨ ਚੜਾਏ ਆ ਮਿੰਟੂ ਵੀ ਚੱਲੀਏ ਬਈ ਹਾਂ ਪਾਇਆ ਪਿਆਰੀਆਂ ਨੇ ਬੜਾ ਆਪਣੀਆਂ ਪਿਆਰੀਆਂ ਨੇ ਹੁਣ ਜਾੜੀਆਂ ਮਾਤਾ ਤੇ ਜਾਣਦੀਆਂ ਐਨ ਪਹਿਲਾਂ ਇੱਥੇ ਰੱਥਨ ਲਾਇਆ ਹੈ ਝੰਡੀਆਂ ਝੁੰਡੀਆਂ ਬੰਨੀਆਂ ਨੇਗੀਆਂ ਸਾਰਾ ਕੁਝ ਓਕੇ ਕਰਕੇ ਇਦੂ ਬਾਦ ਸੀ ਜਵਾਦ ਲੈ ਕੇ ਮਾਤਾ ਦਾ ਚੱਲਿਆਂ ਆਪੇ ਹੁਣ ਜ਼ਿਕਰ ਹੋ ਚੱਲਿਆ ਹੁਣ ਅਸੀਂ ਅਸਲੀ ਘਰ ਆਏਗਾ 12 ਵਜੇ ਹੋ ਗਏ ਹੁਣ ਤੁਰੇ ਜਾਂਦੇ ਆ 12 ਵਜੇ ਦਾ ਟਾਈਮ ਹੈ ਲਈ ਸਹੀ 12 ਵਜੇ ਸਹੀ 12 ਦਾ ਟਾਈਮ ਹੋ ਗਿਆ 12 ਵਜੇ ਆਪਾਂ ਸ੍ਰੀ ਮਸਤ ਮਾਨਾ ਸਭ ਤੋਂ ਚੱਲਦੇ ਆ ਤਾਏ ਨੇ ਦੋਏ ਮੋਟਰਸਾਈਕਲ ਆਣੀਆਂ ਢੰਡੇ ਬੰਨਤੇ ਤਾਂ ਆਪਣੇ ਵਾਲੇ ਤੇ ਵੀ ਬੰਨਤੇ ਆ ਢੰਡਾ ਇਹਦੇ ਵੀ ਲਾਤਾ ਤੇ ਮਿੰਟੂ ਦੇ ਮਗਰ ਬੈਗ ਕੱਸਤਾ ਵੀ ਰਾਤ ਨੂੰ ਕੋਈ ਪ੍ਰੋਬਲਮ ਨਾ ਆਵੇ ਤਾਂ ਇੱਕ ਬੈਗ ਤਾਂ ਇਹਦੇ ਮੋੜੇ 'ਚ ਕੱਸਿਆ ਹੋਇਆ ਹਾਂ ਤਾਂ ਇਹ ਚੱਲੀਏ ਹੁਣ ਹਾਂ ਚਲੋ ਚਲੋ ਭਈ 12 ਵਜੇ ਆਪਾਂ ਕਰਦੇ ਆਂ ਤਿਆਰੀ ਸਵੇਰ 12 ਵਜੇ ਚਲ ਦੇਖਦੇ ਆ ਕਿੰਨੇ ਵਜੇ ਪਹੁੰਚਦੇ ਆ 12 ਵਜੇ ਆਪਾਂ ਉਰੋਂ ਤੁਰਪੇ ਤੁਰਪੇ 12 ਵਜੇ ਆ ਆ ਉਰੋਂ ਵਾਲਿਆਂ ਦੇ ਆਗੇ ਤਾਂ ਆਪਣੇ ਮੋਟਰਸਾਈਕਲ ਦੇ ਡਿਸਕ ਜਾਮ ਹੋ ਗਏ ਮੋਰੋਂ ਮਸਾਂ ਦੁਰਦਾ ਮੋਟਰਾਂ ਜ਼ੋਰ ਬਾਲਾ ਲਵਾਉਂਦਾ ਇੰਜਣ ਦਾ ਆਪਾਂ ਪਹੁੰਚ ਗਏ ਰੋਪੜ ਰੋਪੜ ਤੋਂ ਪੁਲ ਸਟਾਰਟ ਹੋ ਗਏ ਜਿਹੜੇ ਵੱਡੇ ਹਾਈਵੇ ਤੇ ਪੁਲ ਪੜੇ ਹੋਏ ਨੇ ਸ਼ਾਨਦਾਰ ਵਧੀਆ ਰੌਣਕ ਮੇਲਾ ਲੱਗਿਆ ਹੋਇਆ ਤਾਂ ਦੇਖੋ ਤੁਸੀਂ ਯਾਤਰੀ ਕਿੰਨੇ ਜਾ ਰਹੇ ਨੇ ਤੇ ਕਿੰਨੇ ਵਾਪਸ ਆ ਰਹੇ ਨੇ ਟਰੱਕ ਜਾ ਰਹੇ ਆ ਦੇਖ ਸਕਦੇ ਹੋ ਅਨੇਕਾਂ ਯਾਤਰੀ ਸਾਨੂੰ ਮਿਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਨੂੰ ਮਿਲਿਆ ਤੁਸੀਂ ਦਿਖਾਦਾ ਇੱਧਰ ਆ ਆਹ ਆਹ ਪਹਾੜਾਂ ਦੀਆਂ ਜਮਾੜਾਂ ਦੇ ਵਿੱਚ ਆ ਗਏ ਜਿਹੜਾ 뷰 ਪੜਦਾ ਬੜਾ ਸ਼ਾਨਦਾਰ ਪੜਦਾ ਤੁਸੀਂ ਦੇਖੋ ਕਮਾਲ ਦੀਆਂ ਗੱਲਾਂ ਹੋਈਆਂ ਪਈਆਂ ਨੇ ਪਖੜਾ ਹੀ ਨਜ਼ਾਰੇ ਨੇ ਆਹ ਕਿਆ ਬਾਤ ਹੈ ਜਸਤਰੀ ਬਹੁਤ ਜ਼ਿਆਦਾ ਜਾ ਰਹੇ ਨੇ ਗੱਡੀਆਂ ਤੇ ਟੱਕਾਂ ਤੇ ਮੋਟਰਸਾਈਕਲਾਂ ਤੇ ਬੱਥੇ ਤੇ ਦੁਰਕੇ ਬਹੁਤ ਜਾਦੇ ਆ ਤਾਂ ਦੇਖੋ ਮੋਟਰਸਾਈਕਲ ਤੇ ਮੋਟਰਸਾਈਕਲ ਭਗਤ ਦੇ ਭਗਤ ਪੂਰੇ ਫੁੱਲ ਨੇ ਸਿਸਟਮ ਪੂਰਾ ਇੰਟੈਲੀਜੈਂਟ ਪਹਾੜਾਂ ਦੀ ਯਾਤਰਾ ਕਰਤੀ ਸ਼ੁਰੂ ਅਨੰਦਪੁਰ ਸਾਹਿਬ ਆਪਾਂ ਕਰਾਸ ਕਰਿਆ ਤਾਂ ਜਿਹੜੀ ਨਹਿਰਾਂ ਦੇ ਵਿੱਚ ਲਾਈ ਆ ਉਹ ਸਟਾਰਟ ਆ ਤਾਂ ਤੁਸੀਂ ਦੇਖੋ ਵੀ ਕਿੰਨੀ ਸੰਖਿਆ ਦੇ ਵਿੱਚ ਇੱਥੇ ਭਗਤ ਆਏ ਨੇ ਤੇ ਯਾਤਰਾ ਤੇ ਆਏ ਨੇ ਪਹਿਲੀ ਵਾਰ ਸਾਨੂੰ ਇੰਨਾ ਇਕੱਠ ਦੇਖਣ ਨੂੰ ਮਿਲਿਆ ਤਾਂ ਲਾਰਾ ਨਹੀਂ ਟੁੱਟਦਾ ਜਾਣਦਾ ਤੇ ਲਾਰਾ ਨਹੀਂ ਟੁੱਟਦਾ ਆਉਣ ਦਾ ਤਾਂ ਤੁਸੀਂ ਦੇਖ ਸਕਦੇ ਹੋ ਅੱਗੇ ਦੀ ਅੱਗੇ ਤੁਹਾਨੂੰ ਵੱਧ ਤੋਂ ਵੱਧ ਇਕੱਠ ਦੇਖਣ ਨੂੰ ਮਿਲੂ ਇਦੋਂ ਘੱਟ ਨਹੀਂ ਪਹਿਲੀ ਵਾਰ ਹੋਇਆ ਸੀ ਹੋ ਰਿਹਾ ਕਿ ਮੌਸਮ ਵੀ ਠੰਡਾ ਹੋਇਆ ਹੈ ਮੌਸਮ ਦੇ ਵਿੱਚ ਤਬਦੀਲੀ ਆਈ ਆ ਜਿਹੜੇ ਹਿਸਾਬ ਨਾਲ ਗਰਮੀ ਆਪਣੇ ਪਿੰਡਾਂ ਦੇ ਵਿੱਚ ਹੈ ਉਸ ਹਿਸਾਬ ਨਾਲ ਨਹੀਂ ਹੈਗੀ ਤਾਂ ਇੱਕ ਸ਼ਾਮ ਦਾ ਵੀ ਟਾਈਮ ਹੋ ਗਿਆ ਸੇ 6:30 ਵਜੇ ਚੁੱਕੇ ਨੇ ਸੂਰਜ ਸੇਬਣ ਨਾਲ ਹੋ ਸਕਦਾ ਰਹ ਸਿੱਪ ਗਿਆ ਹੋਵੇ ਪਰ ਇੰਨਾ ਇਕੱਠ ਦੇਖ ਕੇ ਹੈਰਾਨ ਹੋਨੇ ਆਸੀਂ ਵੀ ਇੰਨਾ ਇਕੱਠ ਕਿਵੇਂ ਹੋ ਗਿਆ ਸਕਦੇ ਹੋ ਟ੍ਰੈਫਿਕ ਪੂਰੀ ਜਾਮ ਹੋਈ ਪਈ ਹੈ ਕੌਣ ਵੀ ਥਾਂ ਥਾਂ ਲੰਗਰ ਵੀ ਲੱਗੇ ਹੋਏ ਨੇ ਉਥੇ ਭੀੜ ਹੋ ਜਾਂਦੀ ਹੈ ਤੇ ਉਹਦੇ ਕਰਕੇ ਟ੍ਰੈਫਿਕ ਜਮ ਹੋ ਜਾਂਦੀ ਹੈ। ਵੈਸੇ ਪਹਿਲੀ ਵਾਰ ਸਾਨੂੰ ਤਾਇਆ ਵੀ ਕਹਿੰਦਾ ਕਿ ਨਾ ਪਹਿਲੀ ਵਾਰ ਆਪਾਂ ਨੂੰ ਇਹ ਵੀ ਦੇਖਣ ਨੂੰ ਮਿਲੀ ਹੈ। ਪਹਾੜਾਂ ਤੇ ਆ ਕੇ ਬੰਦਪੁਰ ਸਾਹਿਬ ਕਰਾਉਂਦਿਆਂ ਲੱਗੇ ਪਹਾੜੀਆਂ ਨੂੰ ਚੜ ਰਹੇ ਆ। ਆਹ ਲਓ। ਬਾਪੇ ਸੋਹਣੇ। ਸਵਾਦ ਹਵਾ ਆਇਆ ਪਿਆ ਚੌਂਕ ਪਹਾੜਾਂ ਦੇ ਵਿੱਚ ਫੱਟੀਆਂ ਹਵਾਵਾਂ ਨਾਲ ਆਇਆ ਆਇਆ ਵੀ ਪੂਰਾ ਯੂਰਪ ਤੇ ਹੋ ਰਹੀ ਹੁੰਦੀ ਆ ਸਰਦਾਰ ਜੀ ਅੱਜ ਜਿਹੜੇ ਜਣਾ ਜਿਆ ਜਾਏਗਾ ਅੱਜ ਪਹੁੰਚੇ ਅੰਮ੍ਰਿਤਸਰ ਬਾਹਰ ਹੀ ਆਉਂਦੀ ਆ ਨਾਲੀ ਜਾਂ ਜੀ ਰਿਪੋਰਟ ਤੇ ਜਾ ਹੋ ਜੀ ਜੀ ਦੋਸਤੋ ਤਾਂ ਆਪਾਂ ਪਹੁੰਚ ਗਏ ਨਾਣਾ ਦੇਵੀ ਦੇ ਜਮਾ ਕੋਲੇ ਜਿੱਥੇ ਜੋੜੀਆਂ ਨਹਿਰਾਂ ਪੈਂਦੀਆਂ ਨੇ ਤਾਂ ਇੱਕ ਨਹਿਰ ਪਿੱਛੇ ਦੇਖ ਸਕਦੇ ਹਾਂ ਆ ਚੱਲਦੀ ਆ ਤਾਂ ਇੱਕ ਇਦੂ ਅੱਗੇ ਆ ਗਈ ਦੋ ਨਹਿਰਾਂ ਦੇ ਵਿਚਾਲੇ ਆਪਾਂ ਖੜੇ ਆ ਜਿਹੜਾ ਮੌਸਮਾ ਬਹੁਤ ਸ਼ਾਨਦਾਰ ਹੈ ਤਾਂ ਜਿਹੜਾ ਆਪਣੇ ਪਿੰਡਾਂ ਵਾਲਾ ਮੌਸਮ ਆ ਉਹਦੇ ਹਿਸਾਬ ਨਾਲ ਟੈਂਪਰੇਚਰ ਬਹੁਤ ਘੱਟ ਹੈ ਕਾਰਨ ਇਹ ਆ ਕਿ ਇੱਥੇ ਸ਼ਾਮ ਦਾ ਵੀ ਟਾਈਮ ਹੋ ਗਿਆ ਕਿਉਂਕਿ ਸੂਰਜ ਸੁੱਬ ਗਿਆ 6:30 ਵਜੇ ਅਸੀਂ ਇੱਥੇ ਪਹੁੰਚੇ ਆ ਕੱਠ ਬਹੁਤ ਜ਼ਿਆਦਾ ਜਿੰਨਾ ਇਹ ਕਹਤਾ ਸੀ ਜ਼ਿੰਦਗੀ ਦੇ ਵਿੱਚ ਕਦੇ ਇੰਨਾ ਕੱਠ ਦੇਖਿਆ ਨਹੀਂ ਕਿਉਂਕਿ ਪਹਿਲੀ ਵਾਰ ਇੰਨੀ ਸੰਗਤ ਦੇ ਦਰਸ਼ਨ ਹੋਏ ਨੇ ਉਹਨੇ ਤਾਂ ਅੱਗੇ ਵੀ ਇਸੇ ਦਿਨੀਆਂ ਸੱਤੇ ਤੋਂ ਇੱਕ ਦਿਨ ਪਹਿਲਾਂ ਆਪਾਂ ਬਾਗ ਜਾਣੇ ਸੱਤੇ ਅੱਠੇ ਨੂੰ ਉੱਥੇ ਰਹਿਣੇ ਆ ਮੱਥਾ ਟੇਕਦੇ ਆ ਤੇ ਇੰਜੋਏ ਕਰਦੇ ਆ ਪਰ ਅੱਜ ਪਹਿਲੀ ਵਾਰ ਇੰਨਾ ਇਕੱਠ ਦੇਖਣ ਨੂੰ ਮਿਲਿਆ ਆ ਪੁਲ ਨੇ ਨਹਿਰਾਂ ਦੇ 81 ਤੇ ਕੋ ਉਹ ਅੱਗੇ ਤੇ ਜਮਾ ਸੈਂਟਰ ਦੇ ਵਿੱਚ ਆਪਾਂ ਖੜੇ ਆ ਪਾਣੀ ਠੰਡਾ ਬਹੁਤ ਹੁੰਦਾ ਤੇ ਪਾਣੀਦਾਰ ਰੰਗ ਦੇਖੋ ਵੀ ਕਿੰਨਾ ਸ਼ਾਨਦਾਰ ਆ ਦੇਖੋ ਭਾਈ ਜਾਮ ਦੇਖੋ ਕਿੰਦਾ ਲੱਗਿਆ ਹੋਇਆ ਹੈ ਇਹ ਸਾਨੂੰ ਘੱਟੋ ਘੱਟ 5 ਕਿਲੋਮੀਟਰ ਤੋਂ ਪਿੱਛੇ ਜਾਮ ਚੱਲ ਰਿਹਾ ਸਾਡੇ ਨਾਲ ਲਗਾਤਾਰ ਦੇਖ ਸਕਦੇ ਹੋ ਭੀੜ ਬਹੁਤ ਜ਼ਿਆਦਾ ਹੈ ਕਿ ਆਕੇ ਪਤਾ ਨਹੀਂ ਕਿੱਡਾ ਕਿ ਜਾਮ ਹੋਊਗਾ ਉਹ ਦੇਖ ਕੇ ਪਤਾ ਲੱਗੂ ਵੈਸੇ ਹੁਣ ਆਪਾਂ ਲੰਗਰ ਪਾਣੀ ਛਕਦੇ ਆ ਕਿ ਸਰੋਂ ਦਾ ਸਾਗ ਮੱਕੀ ਦੀ ਰੋਟੀ ਦੇ ਨਾਲ ਭੰਡਾਰਾ ਚੱਲ ਰਿਹਾ ਹੈ ਹਾਂ ਤਾਂ ਆਹ ਹਾਂ ਜੀ ਕਬਤ ਕੀ ਕੀ ਪ੍ਰੋਜੈਕਟ ਹੈ ਸਰਸਾ ਦਾ ਪਾਣੀ ਛਕੋ ਸਾਗ ਬਣਿਆ ਹਾਂ ਰੋਟੀ ਦਾ ਹਾਂ ਮੱਕੀ ਦੀਆਂ ਰੋਟੀਆਂ ਸਰੋਂ ਦਾ ਸਾਗ ਵਿੱਚ ਮੱਖਣ ਦਾ ਪੇੜਾ ਆ ਆਜੋ ਆਜੋ ਬਈ ਤਾਂ ਕੀ ਕਰੀ ਜੰਨਾ ਸੀਟੀ ਮਾਰ ਤੇ ਚਵਾਰੇ ਉੱਤੇ ਖੜ ਕੇ ਤਾਂ ਸੀਟੀਆਂ ਮਾਰਦਾ ਦਾ ਇਧਰਲੀ ਸਾਈਡ ਤੋਂ ਉਹ ਦਿਖਾ ਦਈਏ ਵੀ ਜਾਮ ਜਿਹੜਾ ਬਹੁਤ ਵੱਡਾ ਲੱਗਿਆ ਹੋਇਆ ਪਿੱਛੋਂ 5-6 ਕਿਲੋਮੀਟਰ ਦਾ ਜਾਮ ਸੀ ਅਜੇ ਵੀ ਗੱਡੀਆਂ ਖੜੀਆਂ ਨੇ ਦੇਖ ਸਕਦੇ ਹੋ ਇੱਕ ਕੋਲਾਂ ਟੋਬੇ ਤੇ ਇੱਕ ਸਾਈਡ ਤੇ ਖੜੇ ਆਪਾਂ ਬਾਈ ਜਾਮ ਦੇ ਕਿਹੜਾ ਲਗੜ ਤੇ ਅੱਜ ਜ਼ਿੰਦਗੀ ਦੇ ਵਿੱਚ ਕਦੇ ਐਡਾ ਜਾਮ ਦੇਖਿਆ ਨਹੀਂ ਮਨਾਲੀ ਕਣੀ ਵੀ ਜਾਮ ਲੱਗਦਾ ਪਰ ਐਡਾ ਜਾਮ ਨਹੀਂ ਹੁੰਦਾ